ਸਿੰਘ ਆ ਜੀ।
ਹਾਂਜੀ, ਤੇ ਕਿਹੜੀ ਬੱਸ ਆਪਣੀ?
PRTC 8573।
ਤੁਸੀਂ ਡਰਾਈਵਰ ਹੋ ਜੀ?
ਮੈਂ ਡਰਾਈਵਰ ਹਾਂ ਜੀ।
ਹਾਂਜੀ, ਕਿਵੇਂ ਹੋਇਆ ਜੀ ਐਕਸੀਡੈਂਟ?
ਮੂਹਰੇ ਜੀ ਆਲਟੋ ਕਾਰ ਵਾਲੇ ਨੇ ਹੋਟਲ ਦੇ ਬਰਾਬਰ ਬ੍ਰੇਕਾਂ ਮਾਰੀਆਂ ਸੀ, ਜਾਂ ਤਾਂ ਉਹਨੇ ਹੋਟਲ ਤੇ ਜਾਣਾ ਸੀ, ਮਗਰ ਉਹਦੇ ਟਰਾਲੇ ਨੇ ਬ੍ਰੇਕਾਂ ਮਾਰਤੀਆਂ ਤੇ ਇੱਕਦਮ ਬੱਸ ਨੇ ਬ੍ਰੇਕਾਂ ਮੰਨੀਆਂ ਨਹੀਂ, ਚਿਕੜੀ ਸੀਗੀ ਜੀ, ਮੀਂਹ ਪੈਂਦਾ ਸੀ ਬਹੁਤ ਜ਼ਿਆਦਾ ਤੇ ਬੱਸ ਵਿੱਚ ਵੱਜੀ। ਮੈਨੂੰ ਥੋੜ੍ਹਾ ਸਮਾਂ ਪਹਿਲਾਂ ਪਤਾ ਲੱਗਿਆ ਵੀ ਮੈਂ ਕਨੈਕਟਰ ਨੂੰ ਕਹਿੰਦਾ, ਮੈਂ ਕਿਹਾ ਬੱਸ ਗਈ ਬਾਈ। ਮੈਂ ਜਦੋਂ ਦੂਜੇ ਪਾਸੇ ਫੁੱਟਪਾਥ ਟਪਾਉਂਦਾ ਸੀਗਾ ਤੇ ਮਗਰ ਉਧਰ ਟ੍ਰੈਫਿਕ ਬਹੁਤ ਆਉਂਦਾ ਸੀ, ਫਿਰ ਆਪਦੀ ਸਾਈਡ ਮੈਂ ਡਰਾਈਵਰ ਸਾਈਡ ਮਾਰੀ, ਬੱਸ ਟਰਾਲੇ ਦੇ ਵਿੱਚ ਵੱਜੀ।
ਕਿਹਦੀ ਗਲਤੀ ਮੰਨਦੇ ਆ, ਟਰਾਲੇ ਵਾਲੇ ਦੀ?
ਨਹੀਂ ਜੀ, ਆਲਟੋ ਵਾਲੇ ਦੀ ਗਲਤੀ ਹੈ ਜੀ।
ਜਿਹਨੇ?
ਹਾਂ, ਮਤਲਬ ਉਹ ਬ੍ਰੇਕਾਂ ਪਈਆਂ, ਫਿਰ ਮਤਲਬ ਟਰਾਲੇ ਦੇ ਵਿੱਚ ਬੱਸ ਵੱਜ ਗਈ, ਟਰਾਲਾ ਵੀ ਨਾਲ ਦੀ ਨਾਲ ਤੁਰ ਗਿਆ, ਉਹਦਾ ਵੀ ਮਤਲਬ ਡਾਲੇ ਦੇ ਨੁਕਸਾਨ ਪਏ ਹੋਏ ਆ ਨਿਸ਼ਾਨ।
ਕਿੱਥੋਂ ਚੱਲੇ ਸੀ ਤੁਸੀਂ?
ਅਸੀਂ ਬਠਿੰਡੇ ਤੋਂ ਚੱਲੇ ਸੀਗੇ ਜੀ 7 ਵਜੇ ਤੇ ਸ਼ਿਮਲੇ ਜਾਣਾ ਸੀਗਾ ਜੀ।
ਅੱਛਾ, ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬਰਨਾਲਾ ਬਾਈਪਾਸ ਤੇ ਹੋਇਆ ਜੀ, ਜਿਹੜਾ ਟੱਪ ਕੇ T point ਤੋਂ ਪਹਿਲਾਂ ਹੀ।
ਕਿੰਨੀ ਸਵਾਰੀਆਂ ਲੈ ਕੇ ਜਾ ਰਹੇ ਸੀ?
ਸਵਾਰੀਆਂ ਸੀਟਡ ਸੀਗੀ ਜੀ ਗੱਡੀ। ਹਾਂ, 52 52 ਤੋਂ ਬਾਅਦ ਸਵਾਰੀਆਂ ਸੀਗੀਆਂ ਜੀ। ਸਵਾਰੀਆਂ ਦੇ ਵੀ ਸੱਟਾਂ ਹੈਗੀਆਂ ਜੀ ਕਈਆਂ ਦੇ।
ਪੂਰੀ ਭਰੀ ਹੋਈ ਬੱਸ ਸੀ?
ਹਾਂ, ਪੂਰੀ ਭਰੀ ਸੀ ਬੱਸ ਜੀ, ਮਤਲਬ ਸਟੈਂਡ ਹੈ ਨਹੀਂ ਸੀ ਸਵਾਰੀ, ਸੀਟਡ ਸੀਗੀ ਬੱਸ ਫੁੱਲ, 52 ਸਵਾਰੀਆਂ।